ਫਤਿਹਗੜ੍ਹ ਚੂੜੀਆਂ ਦੇ ਇੱਕ ਨਿੱਜੀ ਹਸਪਤਾਲ ਵਿੱਚ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ। ਡਾਕਟਰਾਂ ਤੇ ਅਣਗਹਿਲੀ ਦੇ ਗੰਭੀਰ ਇਲਜ਼ਾਮ ਲੱਗੇ ਨੇ। ਜਾਣਕਾਰੀ ਮੁਤਾਬਕ ਇਸ ਨੌਜਵਾਨ ਦਾ ਨਾਮ ਜਤਿੰਦਰ ਸਿੰਘ ਹੈ। ਇਹ ਸਰਹੱਦੀ ਇਲਾਕੇ ਡੇਰਾ ਬਾਬਾ ਨਾਨਕ ਦੇ ਪਿੰਡ ਰਾਜੇਕੇ ਦਾ ਨਿਵਾਸੀ ਹੈ, ਜਿਸ ਦੀ ਉਮਰ ਪੈਂਤੀ ਸਾਲ ਹੈ। ਇਸ ਸੰਬੰਧ ਵਿੱਚ ਮ੍ਰਿਤਕ ਦੇ ਪਿਤਾ, ਪਤਨੀ ਅਤੇ ਹੋਰ ਪਰਿਵਾਰਕ ਮੈਂਬਰਾਂ ਨੇ ਜਾਣਕਾਰੀ ਸਾਂਝੀ ਕੀਤੀ ਹੈ। ਉਹਨਾਂ ਦੱਸਿਆ ਹੈ ਕਿ ਜਤਿੰਦਰ ਦੀ ਅਚਾਨਕ ਹੀ ਸਿਹਤ ਖਰਾਬ ਹੋਈ ਸੀ। ਬੀਤੀ ਸ਼ਾਮ ਇਸ ਨਿੱਜੀ ਹਸਪਤਾਲ ਦੇ ਡਾਕਟਰਾਂ ਦੇ ਵੱਲੋਂ ਜਤਿੰਦਰ ਦੇ ਦਿਮਾਗ ਦਾ ਆਪਰੇਸ਼ਨ ਕੀਤਾ ਗਿਆ ਸੀ। ਆਪਰੇਸ਼ਨ ਦੌਰਾਨ ਨੌਜਵਾਨ ਦੀ ਮੌਤ ਹੋ ਗਈ ਤੇ ਡਾਕਟਰ ਮੌਕੇ ਤੋਂ ਫਰਾਰ ਹੋ ਗਏ। ਪਰਿਵਾਰਕ ਮੈਂਬਰਾਂ ਅਤੇ ਪਿੰਡ ਵਾਸੀਆਂ ਨੇ ਰੋਸ ਵਜੋਂ ਹਸਪਤਾਲ ਨੂੰ ਘੇਰਿਆ ਹੈ। ਜਦੋਂ ਡਾਕਟਰਾਂ ਨੂੰ ਇਸ ਸੰਬੰਧੀ ਸਵਾਲ ਕੀਤੇ ਗਏ ਤਾਂ ਡਾਕਟਰਾਂ ਨੇ ਪਰਿਵਾਰਕ ਮੈਂਬਰਾਂ ਨੂੰ ਅਣਪਛਾਤੇ ਗੁੰਡਿਆਂ ਦੇ ਵੱਲੋਂ ਧਮਕਾਉਣ ਦੀ ਕੋਸ਼ਿਸ਼ ਕੀਤੀ। ਹੁਣ ਪੰਜਾਬ ਸਰਕਾਰ ਤੇ ਪ੍ਰਸ਼ਾਸਨ ਤੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਇਸ ਹਸਪਤਾਲ ਦੇ ਐਮਡੀ ਡਾਕਟਰ ਰਤੇਸ਼ ਵੱਲੋਂ ਮ੍ਰਿਤਕ ਦੇ ਪਰਿਵਾਰ ਵੱਲੋਂ ਲਗਾਏ ਗਏ ਦੋਸ਼ਾਂ ਨੂੰ ਬੇਬੁਨਿਆਦ ਕਿਹਾ ਗਿਆ ਹੈ। ਇਸ ਸੰਬੰਧ ਵਿੱਚ ਫਤਿਹਗੜ੍ਹ ਚੂੜੀਆਂ ਦੇ ਸਿਵਲ ਹਸਪਤਾਲ ਦੇ ਐਸਐਮਓ ਡਾਕਟਰ ਲਖਵਿੰਦਰ ਸਿੰਘ ਨਾਲ ਵੀ ਗੱਲਬਾਤ ਕੀਤੀ ਗਈ ਹੈ। ਉਹਨਾਂ ਨੇ ਕਿਹਾ ਹੈ ਕਿ ਸਿਵਲ ਸਰਜਨ ਗੁਰਦਾਸਪੁਰ ਦੀਆਂ ਹਦਾਇਤਾਂ ਅਨੁਸਾਰ ਛਾਣਬੀਣ ਕਰਕੇ ਬਣਦੀ ਕਾਰਵਾਈ ਕੀਤੀ ਜਾਵੇਗੀ। Jan Hetaishi ਦੇ ਲਈ ਸਾਡੇ ਸਹਿਯੋਗੀ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਰਾਜਵਿੰਦਰ।
ਜਿਹਨਾਂ ਡੈਥ ਹੋਈ ਉਹਨਾਂ ਦਾ ਕੀ ਨਾਮ ਕੀ ਸੀ?
ਜਤਿੰਦਰ ਸਿੰਘ।
ਕੀ ਹੋਇਆ, ਕੀ ਕਿਵੇਂ ਹੈ ਡੈਥ ਹੋਈ?
ਬ੍ਰੇਨ ਅਟੈਕ ਆਇਆ।
ਹੂੰ।
ਇੱਥੇ ਹਸਪੀਟਲ ਤੋਂ ਲੈ ਕੇ ਆਏ ਆ, ਯੂਨਾਈਟਿਡ ਹਸਪੀਟਲ ਤੋਂ ਲੈ ਕੇ ਆਏ ਆ। ਇਹਨਾਂ ਨੇ ਸਾਨੂੰ ਪਹਿਲਾਂ ਐਮ ਆਈ ਆਰ ਕਰਵਾਈ, ਉਹਦੇ ਵਿੱਚ ਯਕੀਨ ਦਵਾਇਆ ਕਿ ਦਵਾਈਆਂ ਨਾਲ ਠੀਕ ਹੋ ਜਾਊਗਾ। ਦਵਾਈਆਂ ਨਾਲ ਤਿੰਨ ਚਾਰ ਦਿਨ ਇਲਾਜ ਚੱਲਿਆ ਵਾ। ਮੁੜ ਕੇ ਲਾਸਟ ਤੇ ਇਹਨੇ ਸਾਨੂੰ ਇੱਕ ਘੰਟੇ 'ਚ ਦੱਸਤਾ ਕਿ ਸ਼ਾਮਾਂ ਨੂੰ ਆਪਰੇਟ ਕਰਨਾ ਪੈਣਾ। ਅਸੀਂ ਇੱਕ ਵ- ਇੱਕ ਘੰਟੇ 'ਚ ਪੈਸਿਆਂ ਦਾ ਇੰਤਜ਼ਾਮ ਕੀਤਾ, ਇਹਨਾਂ ਨੂੰ ਦਿੱਤੇ, ਪਰ ਇਹਨਾਂ ਨੇ ਜਦੋਂ ਕਿ ਇਹਨਾਂ ਨੇ ਸਾਡੇ ਕੋਲ ਬਿਆਨ ਲਏ ਵੀ ਇਹਨਾਂ ਨੇ ਇਹ ਕਿਹਾ, ਸਾਡੇ ਕੋਲ ਸਾਈਨ ਕਰਾਈ ਕਿ ਤਿੰਨ ਚਾਰ ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਵੀ ਕਿਹਾ ਤਿੰਨ ਚਾਰ ਦਿਨ ਵਿੱਚ ਹੋਸ਼ ਆ ਜਾਊਗੀ। ਅਸੀਂ ਦਸ ਦਿਨ ਵੀ ਕਬੂਲ ਕਰ ਲਏ ਕਿ ਥੋੜਾ ਹੋਸ਼ ਆ ਜਾਊਗੀ। ਜਦੋਂ ਇਹਨਾਂ ਨੇ ਆਪਰੇਟ ਕੀਤਾ, ਬਾਹਰ ਆਏ, ਸਾਰਿਆਂ ਨੇ ਪੁੱਛਿਆ ਇਹਨਾਂ ਨੂੰ ਵੀ ਠੀਕ ਹੈ ਪੇਸ਼ੈਂਟ? ਕਹਿੰਦੇ ਠੀਕ ਹੈ, ਕੋਈ ਖਤਰੇ ਵਾਲੀ ਗੱਲ ਨਹੀਂ, ਖਤਰੇ ਤੋਂ ਬਾਹਰ ਆ। ਜਿਹੜੇ ਆਪਰੇਟ ਕਰਨ ਆਏ ਸੀ ਅੰਮ੍ਰਿਤਸਰ ਡਾਕਟਰ, ਉਹਨਾਂ ਨੇ ਕਿਹਾ ਨਸ ਫਟ ਗਈ ਆ, ਕੋਈ ਚਾਂਸ ਨਹੀਂ ਹੈ, ਪੰਜਾਹ ਪਰਸੈਂਟ ਚਾਂਸ ਆ। ਫਿਰ ਨਸ ਫਟੀ ਤੇ ਫਿਰ ਇਹਨਾਂ ਨੇ ਪਹਿਲਾਂ ਕਿਉਂ ਨਹੀਂ ਦੱਸਿਆ ਆਪਰੇਸ਼ਨ ਕਰਨ ਤੋਂ ਪਹਿਲਾਂ?
ਇਹ ਸਾਡੇ ਪੈਸੇ ਕਢਾਉਣ ਦੇ ਸੀ।
ਤਾਂ ਲੱਗਾ ਡਾਕਟਰ ਨੇ ਅਣਗਹਿਲੀ ਲੱਗਦੀ।
ਗੇਲੀ ਫਿਰ ਸਾਢੇ ਛੇ ਵਜੇ ਦਾ ਸਾਢੇ ਛੇ ਵਜੇ ਦਾ ਸੀਰੀਅਸ ਹੋਇਆ ਵਾ।
ਪੈਸੇ ਕਢਾਉਣ ਦੇ।
ਹਸਪੀਟਲ 'ਚ ਹੈ ਨਹੀਂ ਸਟਾਫ, ਇਹਨਾਂ ਦਾ ਫੋਨ ਕਰਨ ਡਿਆ ਵਾ ਵੀ ਆ ਜਾਓ, ਆ ਜਾਓ। ਇਹ ਡਾਕਟਰ ਹੋਣ ਆਇਆ ਵਾ ਜਦੋਂ ਲਾਸਟ ਤੇ ਹੁਣੇ ਜੇਕਰ ਤੂੰ ਆ ਜਾਂਦਾ ਤੇ ਸ਼ਾਇਦ ਉਹ ਬਚ ਜਾਂਦਾ।
ਮੁੰਡੇ ਸੱਦੇ। ਮੁੰਡੇ ਸੱਦੇ।
ਆਉਣ ਤੋਂ ਪਹਿਲਾਂ ਇਹਨੇ ਮੁੰਡੇ ਸੱਦੇ, ਇੱਕ ਸੱਦੀ ਆ, ਮੇਰਾ ਘਰ ਉੱਜੜ ਗਿਆ ਦੇਖ ਗਿਆ ਗਾ ਸੱਸ ਦੇ।
ਕੀ ਮੰਗ ਕਰਦੇ ਹੋ?
ਮੈਂ ਕਿ ਹੋਰ ਕੋਈ ਹੋਰ ਕੋਈ ਗਰੀਬ ਨਾ ਬਸ ਇਹ ਸੱਚ ਦੱਸਿਆ ਕਰਨ, ਧੋਖੇ ਚ ਨਾ ਰੱਖਿਆ ਕਰਨ ਕਿਸੇ ਨੂੰ।
ਕੀ ਮਾਮਲਾ ਹੈਗਾ ਤੁਹਾਡੇ? ਮਾਮਲਾ ਇਹ ਇੱਥੇ ਲੈ ਕੇ ਆਏ ਜੀ ਸਵੇਰੇ ਅੱਠ ਵਜੇ ਨਾਲ ਤੇ ਇਹਨਾਂ ਦਾਖਲ ਕਰ ਲਿਆ ਵਾ ਤੇ ਅੰਦਰ ਰੱਖ ਕੇ ਤੇ ਮੁੜ ਕੇ ਸਾਨੂੰ ਅੰਮ੍ਰਿਤਸਰ ਘੱਲਿਆ ਇਹਨਾਂ। ਦੋ ਦਿਨ ਉੱਥੇ ਘਲਾਉਂਦੇ ਰਹੇ।
ਐਮ ਆਰ ਆਈ ਕਰਾਈ।
ਐਮ ਆਰ ਆਈ ਤੇ ਮੁੜ ਕੇ ਆਂਦੇ ਵੀ ਕੱਲ ਸਾਨੂੰ ਆਂਦੇ ਆ ਵੇਲੇ ਆਵੇ ਦੀ ਗੱਲ ਹੈ ਜਦੋਂ ਵਾਹਵਾ ਬੰਦੇ ਸੱਦ ਕੇ ਨਾ ਅੰਦਰ ਇਹਨਾਂ ਤੇ ਆਖਿਆ ਵੀ ਇਹਦਾ ਆਪਰੇਸ਼ਨ ਹੋਣਾ ਵਾ। ਦਵਾਈ ਨਾਲ ਨਹੀਂ ਕੰਮ ਚੱਲਣਾ ਹੁਣ। ਅਸੀਂ ਕਿਹਾ ਚਲੋ ਘੱਟ ਆਪਰੇਸ਼ਨ ਠੀਕ ਹੋਣਾ ਚਾਹੀਦਾ ਸਾਨੂੰ। ਇਹਨਾਂ ਆਖਿਆ ਕੋਈ ਗੱਲ ਨਹੀਂ ਹੁੰਦੀ, ਖਤਰੇ ਤੋਂ ਬਾਹਰ ਆ, ਆਪਰੇਸ਼ਨ ਕਰਾਂਗੇ, ਕੋਈ ਗੱਲ ਨਹੀਂ ਹੁੰਦੀ। ਇੱਕ ਹਜ਼ਾਰ ਰੁਪਈਆ ਇਹਨਾਂ ਕੱਲ ਲਿਆ ਵਾ ਜੀ।
ਮੈਡੀਸਨ ਦਾ ਵੱਖਰਾ।
ਬਾਕੀ ਵੱਖਰਾ, ਪਹਿਲਾਂ ਜਿਹੜਾ ਖਰਚਾ ਵੱਖਰਾ ਹੈ।
ਹਾਂਜੀ।
ਇਹਨਾਂ ਨਗੇਲੀ ਹੋਈ ਹੈ ਜੀ।
ਡਾਕਟਰ ਇੱਥੇ ਆਈ ਕੋਈ ਨਹੀਂ?
ਡਾਕਟਰ ਆਪ ਨਹੀਂ ਕਰ ਗਿਆ। ਰਾਤ ਨੂੰ ਆਪ ਕਰ ਗਿਆ ਜੀ। ਅਸੀਂ ਆ ਦੇਖਦੇ ਰਹੇ ਨੌ
ਮਗਰੋਂ ਮੁੰ- ਮੁੰਡੇ ਵੀ ਆਏ, ਗੈ- ਗੈਂਗਸਟਰ ਆਏ ਇੱਥੇ ਬੜੇ ਸਿੱਧੇ ਡਾਕਟਰ ਨੇ ਆਪ ਖੁਦ ਤੇ ਡੈਥ ਹੋਈ ਹੈ ਜਦੋਂ ਸਵੇਰ ਸਵੇਰੇ ਤੇ ਮੁੰਡੇ ਵੀ ਸੱਦੇ ਗਏ ਆ ਵੀ।
ਵਜੇ ਦੇਖਦੇ ਰਹੇ, ਫੋਨ ਬੜੇ ਕੀਤੇ, ਹੁਣ ਆਇਆ ਦਸ ਵਜੇ।
ਜਦੋਂ ਆਪਰੇਟ ਹੋਇਆ ਸੀ ਉਦੋਂ ਇਹ ਭੱਜ ਗਏ ਡਾਕਟਰ ਨਾਲ ਹੀ ਉਹਨਾਂ ਦੇ ਤੇ ਬਾਅਦ ਚ ਆਇਆ ਨਹੀਂ ਉੱਥੇ। ਤੇ ਜਿਹੜਾ ਸਟਾਫ ਰੱਖਿਆ ਉਹ ਨਵਾਂ ਸਟਾਫ ਹੀ ਸਾਰਾ ਤੇ ਉਹਨਾਂ ਨੇ ਦੇਖਭਾਲ ਇਦਾਂ ਕੀਤੀ ਨਹੀਂ ਚੰਗੀ ਤਰ੍ਹਾਂ ਤੇ ਉਸੇ ਕਰਕੇ ਇਦਾਂ ਹੋ ਗਿਆ।
ਕੀ ਮੰਗ ਕੀ ਕਰਦੇ ਆਪਾਂ?
ਹਾਂ, ਇਨਸਾਫ ਮੰਗਦੇ ਅਸੀਂ ਸਾਰੇ।
ਮੈਂ ਡਾਕਟਰ ਰਿਤੇਸ਼, ਯੂਨਾਈਟਿਡ ਹਸਪੀਟਲ। ਇਸ ਤਰ੍ਹਾਂ ਕੁਝ ਨਹੀਂ ਹੈਗਾ। ਇਹਨਾਂ ਨੂੰ ਅਸੀਂ ਸਟਾਰਟਿੰਗ ਤੋਂ ਹੀ ਜਿਸ ਜਿਹਦੇ ਨਾਲ ਮਰੀਜ਼ ਮੇਰੇ ਕੋਲ ਆਇਆ ਸੀ, ਇਹ ਬਿਲਕੁਲ ਬੇਹੋਸ਼ੀ ਦੀ ਹਾਲਤ 'ਚ ਹੀ ਆਇਆ ਸੀ ਮਰੀਜ਼ ਮੇਰੇ ਕੋਲ ਤੇ ਇਹਨਾਂ ਨੂੰ ਅਸੀਂ ਇੰਟੂਬੇਟ ਕੀਤਾ, ਇਹਨਾਂ ਨੂੰ ਨੱਕ 'ਚ ਨਾਲੀ ਪਾਈ, ਪਿਸ਼ਾਬ ਦੀ ਨਾਲੀ ਪਾਈ, ਇਹਨਾਂ ਦੀ ਜਾਨ ਬਚਾਈ। ਉਸ ਤੋਂ ਬਾਅਦ ਅਸੀਂ ਇਹਨਾਂ ਦਾ ਐਮ ਆਰ I scan ਕਰਾਇਆ। ਐਮ ਆਰ I scan ਕਰਾਉਣ ਤੋਂ ਬਾਅਦ ਉਹ 'ਚ ਪਤਾ ਲੱਗਾ ਕਿ ਦਿਮਾਗ ਦੀ ਜਿਹੜੀ ਨਾੜ ਹੈ, ਉਹ ਉਹਨਾਂ ਦੀ ਲੀਕ ਹੋ ਗਈ ਹੈ, ਠੀਕ ਹੈ, ਤੇ ਦਿਮਾਗ ਵਿੱਚ ਬਲੱਡ ਕਾਫੀ ਇਕੱਠਾ ਹੋ ਗਿਆ, ਠੀਕ ਹੈ। ਅਸੀਂ ਇਹਨਾਂ ਦਾ ਦਵਾਈਆਂ ਨਾਲ ਸ਼ੁਰੂ ਕੀਤਾ ਇਲਾਜ ਪਹਿਲਾਂ ਤੇ ਉਸ ਤੋਂ ਚੌਵੀ ਘੰਟੇ ਬਾਅਦ ਦੁਬਾਰਾ ਸਕੈਨ ਕਰਾਇਆ ਗਿਆ ਇਹਨਾਂ ਦਾ, ਫਿਰ ਐਮ ਆਰ I ਕਰਾਇਆ ਗਿਆ। ਜਦੋਂ ਦੂਜੀ ਵਾਰ ਫਿਰ ਐਮ ਆਰ I ਕਰਾਇਆ ਗਿਆ, ਉਹ ਉਸ ਤੋਂ ਬਾਅਦ ਮਰੀਜ਼ ਨੂੰ ਥੋੜਾ ਬੁਖਾਰ ਆਉਣਾ ਸ਼ੁਰੂ ਹੋਇਆ। ਜਦੋਂ ਬੁਖਾਰ ਆਉਣਾ ਸ਼ੁਰੂ ਹੋਇਆ, ਫਿਰ ਅਸੀਂ ਇਹਨਾਂ ਦੀ ਐਮਰਜੈਂਸੀ ਰਾਤ ਨੂੰ ਹੀ ਨਿਊਰੋ ਸਰਜਰੀ ਕਰਤੀ। ਇਹਨਾਂ ਦਾ ਅਸੀਂ ਈਵੀਡੀ ਡਰੇਨਿੰਗ ਨਾਮ ਦੀ ਸਰਜਰੀ ਹੁੰਦੀ ਹੈ, ਉਹ ਅਸੀਂ ਕੀਤੀ।
ਇੱਥੇ ਹੈ ਕਿ ਪ੍ਰਬੰਧ ਕੋਈ ਇਹੋ ਜਿਹੀ ਸਰਜਰੀ?
ਹਾਂਜੀ ਹਾਂਜੀ ਸਾਰਾ ਪ੍ਰਬੰਧ ਸੀ। ਨਿਊਰੋ ਸਰਜਨ ਨੇ ਸਰਜਰੀ ਕੀਤੀ ਹੈ ਤੇ ਸਾਰਾ ਦਾ ਸਾਰਾ ਬਾਈ ਦਾ ਪ੍ਰੋਸੈਸ ਹੀ ਕੰਮ ਹੋਇਆ ਜਿਸ ਤਰ੍ਹਾਂ ਮੈਡੀਕਲ 'ਚ ਹੁੰਦਾ ਹੈ। ਸਾਡੇ ਵੱਲੋਂ ਕੋਈ ਮੈਡੀਕਲ ਨੈਗਲੀਜੈਂਸੀ ਨਹੀਂ ਹੋਈ ਹੈ। ਕੁਝ ਇਹਨਾਂ ਨੂੰ ਅੰਡਰਸਟੈਂਡ ਕਰਨ 'ਚ ਕੁਝ ਦਿੱਕਤ ਹੋ ਰਹੀ ਹੈ ਕਿ ਇਹ ਕੁਝ ਚੀਜ਼ ਅੰਡਰਸਟੈਂਡ ਨਹੀਂ ਕਰ ਪਾ ਰਹੇ ਸਾਡੀ, ਜੋ ਅਸੀਂ ਇਹਨਾਂ ਨੂੰ ਸਮਝਾ ਰਹੇ ਹਾਂ।
ਸਰ, ਉਹਨਾਂ ਕਿਹਾ ਕਿ ਸਾਨੂੰ ਦੂਜੇ ਰਿਟਨ ਤੇ ਲਿਖ ਕੇ ਦਿੱਤਾ ਗਿਆ ਹੈ ਕਿ ਤੁਹਾਡਾ ਮਰੀਜ਼ ਜਿਹੜਾ ਇੱਕ ਦੋ ਦਿਨ ਤੱਕ ਬਿਲਕੁਲ ਬੋਲਦਾ ਹੈ।
ਸਰ, ਇਸ ਤਰ੍ਹਾਂ ਕੁਝ ਨਹੀਂ ਹੈਗਾ। ਕੰਸੈਂਟ ਪੇਪਰ ਮੇਰੇ ਕੋਲ ਹੀ ਹੈਗੇ ਆ। ਇਸ ਤਰ੍ਹਾਂ ਕੋਈ ਡਾਕਟਰ ਕਦੇ ਆਪਾਂ ਅਹ ਜਦੋਂ ਪੇਸ਼ੈਂਟ ਨੂੰ ਦੱਸਿਆ ਗਿਆ ਸੀ ਕਿ ਚਾਂਸ ਹੀ ਵੀਹ ਪੱਚੀ ਪਰਸੈਂਟ ਹੈ, ਤੇ ਅਸੀਂ ਇਹ ਕਿਸ ਤਰ੍ਹਾਂ ਲਿਖ ਕੇ ਦੇ ਦਾਂਗੇ ਕਿ ਵੀਹ ਬਾਈ ਆਪਣਾ ਪੇਸ਼ੈਂਟ ਬਿਲਕੁਲ ਠੀਕ ਹੈ ਜਾਂ ਕੋਈ ਉਹਦਾ ਅਸੀਂ ਪ੍ਰੋਪਰ ਨਹੀਂ ਦੇਵਾਂਗੇ ਨਾ ਉਹਦਾ। ਇਸ ਤਰ੍ਹਾਂ ਦੇ ਕੁਝ ਨਹੀਂ ਹੈਗਾ ਜੀ। ਜਿਹੜੇ ਸਟਾਫ ਮੈਂਬਰ ਹੈ, ਇਹ ਉਹਨਾਂ ਨਾਲ ਥੋੜਾ ਲਾਊਡਲੀ ਬੋਲ ਰਹੇ ਸੀ ਤੇ ਸਟਾਫ ਮੈਂਬਰ ਨੇ ਵੀ ਅੱਗੋਂ ਉਸ ਹਿਸਾਬ ਨਾਲ, ਜੇ ਆਪਾਂ ਰਿਸਪੈਕਟਫੁਲੀ ਗੱਲ ਕਰਾਂਗੇ, ਉਹਨਾਂ ਨਾਲ ਰਿਸਪੈਕਟਫੁਲੀ ਗੱਲ ਕਰਨੀ, ਜੇ ਆਪਾਂ ਲੜਾਈ ਝਗੜੇ ਦੀ ਗੱਲਾਂ ਕਰਾਂਗੇ ਤੇ ਫਿਰ ਅੱਗੋਂ ਹਰ ਬੰਦੇ ਦੀ ਆਪਣੀ ਸੈਲਫ ਰਿਸਪੈਕਟ ਹੈਗੀ ਹੈ, ਤੁਹਾਨੂੰ ਪਤਾ।
ਉਹਨਾਂ ਦੇ ਕਹਿਣ ਮੁਤਾਬਕ ਕਿ ਜਿਹੜੇ ਆਪਰੇਸ਼ਨ ਕਰਨ ਤੋਂ ਪਹਿਲਾਂ ਉਹਦੀ ਦਿਮਾਗ ਦੀ ਨਾਲੀ ਫਟ ਚੁੱਕੀ ਸੀ, ਪਰ ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਕਿੱਦਾਂ ਹੋਇਆ?
ਸਰ, ਇਹਨਾਂ ਦੋ ਵਾਰ ਸਕੈਨ ਹੋਏ, ਦੋਨੋਂ ਵਾਰ ਸਕੈਨ 'ਚ ਇਹੀ ਦੱਸਿਆ ਇਹਨਾਂ ਨੂੰ ਕਿ ਦਿਮਾਗੀ ਨਾੜੀ ਫਟੀ ਹੈ, ਔਰ ਸਕੈਨ ਮੈਂ ਕਾਹਦੇ ਵਾਸਤੇ ਕਰਾਉਣਾ? ਸਕੈਨ 'ਚ ਇਹੀ ਆਉਣਾ ਨਾ ਦਿਮਾਗੀ ਨਾੜੀ ਫਟੀ ਹੈ, ਬਲੱਡ ਕਲੌਟ ਹੋਇਆ ਅੰਦਰ। ਦੋ ਪ੍ਰਕਾਰ ਦਾ ਹੁੰਦਾ ਹੈ, ਖੂਨ ਜੰਮ ਜਾਂਦਾ ਹੈ, ਖੂਨ ਰਿਸ ਜਾਂਦਾ ਨਾੜ ਦੇ ਵਿੱਚੋਂ। ਮੇਨ ਨਾੜ ਇਹਨਾਂ ਦੀ, ਉਸੇ ਲਈ ਤੇ ਆਏ ਆ ਇੱਥੇ, ਉਸੇ ਇਲਾਜ ਵਾਸਤੇ ਤੇ ਆਏ ਨਾੜ ਫਟਣ ਦੇ।
ਕਿੰਨੀ ਕੁ ਦੇਰ ਤੋਂ ਤੁਸੀਂ ਇੱਥੇ ਹਸਪੀਟਲ ਖੋਲ੍ਹਿਆ ਨੂੰ?
ਇਹ ਪਿਛਲੇ ਅਹ, ਚੌਦਾਂ ਤੋਂ ਪੰਦਰਾਂ ਦਿਨ ਹੋ ਗਏ ਸਾਨੂੰ ਹਸਪਤਾਲ ਸੇਵਾਵਾਂ ਦਿੰਦੇ।
ਠੀਕ ਹੈ।
ਨਹੀਂ, ਡੈਥ ਬਾਰੇ ਤਾਂ ਮੈਨੂੰ ਨਹੀਂ ਪਤਾ। ਇੰਨਾ ਕਿ ਮੈਨੂੰ ਪਤਾ ਚੱਲਿਆ ਕਿ ਜਿਹੜਾ ਨਵਾਂ ਪ੍ਰਾਈਵੇਟ ਹਸਪੀਟਲ ਖੁੱਲਿਆ। ਨਹੀਂ, ਇਹਦੇ ਬਾਰੇ ਅਜੇ ਸਾਨੂੰ ਨਹੀਂ ਪਤਾ, ਇਹ ਨਵਾਂ ਹੀ ਹਸਪੀਟਲ ਖੁੱਲਿਆ। ਇਹਦੇ ਬਾਰੇ ਮੈਨੂੰ ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ ਕਿ ਜੇ ਕੋਈ ਇਦਾਂ ਦੀ ਹੈਗੀ ਹੈ ਤੇ ਦੇ ਸਕਦੇ ਅਸੀਂ ਉਹਨਾਂ ਦੇ ਡਾਕੂਮੈਂਟ ਵਗੈਰਾ ਜਾ ਕੇ ਚੈੱਕ ਕਰ ਸਕਦੇ।
ਸਰ, ਲੜਕੇ ਪਰਿਵਾਰ ਨੂੰ ਜਿਹਦੀ ਡੈਥ ਹੋਈ ਹੈ, ਉਹਨਾਂ ਦੇ ਪਰਿਵਾਰ ਵੱਲੋਂ ਪ੍ਰੋਟੈਸਟ ਕੀਤਾ ਜਾ ਰਿਹਾ ਹਸਪੀਟਲ ਦੇ ਖਿਲਾਫ। ਤੇ ਸਰ, ਤੁਸੀਂ ਇੱਥੋਂ ਦੇ ਐਸਐਮਓ ਜਿਹਦੇ ਕੀ ਇਹ ਤੁਹਾਡੀ ਨੌਲੇਜ ਤੋਂ ਬਿਨਾਂ ਹੀ ਮਤਲਬ ਖੁੱਲ ਸਕਦੇ ਨੇ?
ਕੋਈ ਵੀ ਕੁਆਲੀਫਾਈਡ ਜਿਹੜਾ ਡਾਕਟਰ ਹੈ ਨਾ, ਜਿਹੜਾ ਕੁਆਲੀਫਾਈਡ ਡਾਕਟਰ ਜਿਹਦੇ ਕੋਲ ਡਿਗਰੀ ਹੈ, ਉਹ ਆਪਣੀ ਕਲੀਨਿਕ ਖੋਲ ਸਕਦਾ ਹੈ। ਆਪਣੇ ਜਿਹੜੇ ਸਰਟੀਫਿਕੇਟ ਜਿਹਦੇ ਕੋਲ ਹੋਣ, ਰਜਿਸਟ੍ਰੇਸ਼ਨ ਹੋਈ ਹੈ ਪੰਜਾਬ ਮੈਡੀਕਲ ਕੌਂਸਲ ਵੱਲੋਂ, ਉਹ ਆਪਣਾ ਕਲੀਨਿਕ ਚਲਾ ਸਕਦਾ ਹੈ। ਬਿਲਕੁਲ ਬਿਲਕੁਲ, ਜੇ ਆਪਾਂ ਨੂੰ ਕੋਈ ਸਾਰਾ ਤੁਸੀਂ ਲਿਖ ਕੇ ਦਿਓ, ਆਪਾਂ ਸਿਵਲ ਸਰਜਨ ਸਾਹਿਬ ਦੀ ਹੈਲਪ ਲੈ ਕੇ, ਉਹਨਾਂ ਦੀ ਬੋਰਡ ਬਣਾ ਕੇ ਅਸੀਂ ਉੱਥੇ ਜਾ ਕੇ ਇਨਕੁਆਇਰੀ ਕਰ ਸਕਦੇ ਹਾਂ ਕਿ ਆਪਣੇ ਜਿਹੜੇ ਆ ਡਾਕੂਮੈਂਟ ਦਿਖਾਏ ਜਾਣ। ਇਹ ਚੀਜ਼ਾਂ ਜ਼ਰੂਰੀ ਨੇ ਹਸਪੀਟਲ 'ਚ। ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਸਰਟੀਫਿਕੇਟ, ਉਹ ਵੀ ਜ਼ਰੂਰੀ ਹੈ। ਫਿਰ ਸਾਡਾ ਇੱਕ ਬਾਇਓ ਬਾਇਓ ਵੇਸਟ ਜਿਹੜਾ ਬਾਇਓਮੈਡੀਕਲ ਵੇਸਟ ਜਨਰੇਟ ਹੁੰਦਾ, ਉਹਦੇ ਵੱਲੋਂ ਵੀ, ਫਾਇਰ ਸੇਫਟੀ ਵੱਲੋਂ ਸਰਟੀਫਿਕੇਟ ਵੀ ਚਾਹੀਦਾ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਜ਼ਰੂਰੀ ਨੇ ਹਸਪੀਟਲ।
ਸਰ, ਜਿਹੜੇ ਇਹੋ ਜਿਹੇ ਡਾਕਟਰ ਨੇ ਕਾਨੂੰਨ ਨੂੰ ਛਿੱਕੇ ਤੇ ਟੰਗ ਕੇ ਲੋਕਾਂ ਦੀ ਸਿਹਤ ਦੇ ਨਾਲ ਖਿਲਵਾੜ ਕਰਦੇ ਨੇ।
ਜੋ ਵੀ ਸਾਨੂੰ ਆਪਣੇ ਸਿਵਲ ਸਰਜਨ ਸਾਹਿਬ ਵੱਲੋਂ ਹਦਾਇਤਾਂ ਹੋਣਗੀਆਂ, ਜੋ ਵੀ ਉਹਨਾਂ ਵੱਲੋਂ ਸਾਨੂੰ ਡਾਇਰੈਕਸ਼ਨ ਆਏਗੀ, ਅਸੀਂ ਉਸੇ ਹਿਸਾਬ ਨਾਲ ਇਨਕੁਆਇਰੀ ਕਰਕੇ ਜੋ ਵੀ ਬਣਦੀ ਕਾਰਵਾਈ।